ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਫੇਰ ਇੱਕ ਬਲੌਗ ਦੇ ਵਿੱਚ ਸਵਾਗਤ ਹੈ ਆਪਣੇ ਨਾਲ। ਅੱਜ ਨਾ ਲੰਗਰ ਚੱਲ ਰਿਹਾ ਵੀਰੇ ਪਕੌੜਿਆਂ ਦਾ, Shahi Farm ਸਕਰਾਲੀ ਵੱਲੋਂ ਲਗਾਇਆ ਗਿਆ ਲੰਗਰ ਆ ਇਹ। ਹਰ ਸਾਲ ਇਹ ਵੀ ਸੇਵਾਦਾਰ ਬਹੁਤ ਹੁੰਮ ਹੁਮਾ ਕੇ ਸੇਵਾ ਨਿਭਾਉਂਦੇ ਨੇ। ਬਲੌਗ ਦੇ ਵਿੱਚ ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਸੇਵਾ ਕਰਦੇ ਨੇ ਤੁਹਾਨੂੰ ਸਾਰੇ ਦਿਖਾਉਂਦੇ ਆਂਗੇ। ਲਓ ਜੀ ਕਰੋ ਦਰਸ਼ਨ।
ਲਓ ਜੀ, ਸੇਵਾਦਾਰ ਆਪਾਂ ਲੈਣੇ ਦੋ ਚਾਰ ਪਕੌੜੇ ਆ ਜਾਓ ਜੀ। ਸਰਦਾ ਮਹਾਰਾਜ ਤੈਨੂੰ ਮਾਇਆ ਗੁਣਾ ਇਹਨੇ ਜ਼ਰੂਰ ਬਣਾਉਣਾ ਲਓ ਜੀ ਖਾਓ ਪਕੌੜੇ ਬਲੌਗ ਦੇ ਵਿੱਚ ਆਪਣੇ ਹਨਾ ਛੋਟੇ ਛੋਟੇ ਬੱਚੇ ਸਾਰੇ ਦਿਖਾ ਦੇ ਸੇਵਾ ਕਰਦੇ
ਹੈਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਦੇਖ ਤੇਰੇ ਭਾਪੇ ਨੇ ਕਹਿਦਾ
ਤਾਇਆ ਉਹ ਤਾਇਆ ਦਿਖਾ ਛੱਡ ਦੇ ਚੰਗੀ ਤਰ੍ਹਾਂ
ਉਹਦਾ ਅੱਜ ਸਾਲਾ ਹੋਰ ਕੰਮ ਕਰਨ ਲੱਗਾ ਸੀ
ਹਾਂ
ਭਾਈ ਬੋਲੋ ਜੀ ਲੰਗਰ ਬਾਰੇ ਕੁਛ।
ਲੰਗਰ ਬਾਰੇ ਮਹਾਰਾਜ ਦੀ ਕਿਰਪਾ ਹੈ ਹਾਂ ਬਾਬੇ ਨਾਨਕ ਦੀ ਸਭ ਉਹ ਦਾ- ਦਾਤਾ ਕਰ ਰਿਹਾ, ਦਾਤਾ ਦੇ ਰਿਹਾ ਹੈ।
ਕਿ ਹਰ ਕਿਰਪਾ ਪੂਰੀ ਬਾਬੇ ਨਾਨਕ ਦੀ ਹਲਵਾਈਆਂ ਦੇ ਦਿਖਾ ਯਾਰ ਪਵਾ ਦਰਸ਼ਨ ਲਓ ਜੀ,
ਤੇ ਆਪਾਂ ਛਕਾ ਰਹੇ ਹਾਂ।
ਬਿਲਕੁਲ ਜੀ ਹਾਂ।
ਕਿ ਨਹੀਂ? ਜੋ ਮਹਾਰਾਜ ਕਰੇ। ਸੱਤੂ ਨੇ ਕਾਹਨੂੰ ਕਹਿਤਾ 50000 ਰੁਪਇਆ ਮੈਂ ਇਕੱਲਾ ਪਾਉਂਗਾ।
ਵਾਹ ਲਾ ਜੀ ਵਾਹ।
ਸਾਡੇ ਸੱਤੂ
ਆ ਦੂਜੇ ਸੱਤੂ ਨੂੰ।
ਠੀਕ ਹੈ।
50000 ਉਹਦੇ ਮੁੰਡੇ ਨੂੰ ਕਹਿਤਾ ਤੇ ਕੀ 10000 ਰੁਪਇਆ ਕਾਹਨੂੰ ਕਹਿੰਦਾ ਬਾਪੂ 50000 ਇਕੱਲੇ ਦਾ ਮੇਰਾ। ਫਿਰ ਆਪੇ ਤਾਂ ਧੰਨ ਤਨ ਹੋ ਗਈ
ਇਹ ਸ਼ਰਧਾ ਹੁੰਦੀ ਆ ਵੀਰੇ ਹਨਾ ਸਾਰੀ ਸੇਵਾਦਾਰਾਂ ਦੀ।
ਹਾਂ ਹਾਂ
ਇਸ ਵਾਰ ਕਿੰਨੇ ਪੈਸੇ ਪਾਏ ਨੇ ਜੀ ਉਹਨੇ?
ਇਹ ਕੀ ਇਹ ਪਾਊਗਾ ਹੁਣ ਬਾਅਦ ਚ।
ਆ ਚੱਲ 10000 ਰੁਪਇਆ ਪਾਤਾ ਮੰਨ ਲਓ।
ਹਾਂ।
ਵੀਰ ਕਹਿੰਦਾ ਵੀ ਅਗਲੀ ਵਾਰ ਹਨਾ ਵੀ ਮੈਂ 50000 ਦੀ ਸੇਵਾ ਕਰੂੰਗਾ।
ਹਾਂ
ਇਹ ਨਾ ਪੰਜਾਬ ਦੇ ਵਿੱਚ ਆਟੋਮੈਟਿਕ ਹੀ ਸ਼ਰਧਾ ਹੀ ਆ ਵੀਰੇ ਹਰ ਇੱਕ ਦੇ ਬੰਦੇ ਦੇ ਦਿਲ ਦੇ ਵਿੱਚ ਵੀ ਹਾਂ ਲੰਗਰ ਦੇ ਵਿੱਚ ਸੇਵਾ ਪਾਉਣ। ਜੇ ਕਈ ਵਾਰ ਐਵੇਂ ਹੁੰਦਾ ਜੀ ਪੈਸੇ ਨਹੀਂ ਹੁੰਦੇ ਬੰਦੇ ਕੋਲ, ਆਟੋਮੈਟਿਕ ਹੀ ਮਹਾਰਾਜ ਕਰ ਦਿੰਦਾ ਕਿਰਪਾ।
ਉਹ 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 ਕਰ ਦਿੰਦਾ।
ਸੱਚੇ ਪਾਤਸ਼ਾਹ ਅੱਗੇ ਨਾ ਅਰਦਾਸ ਆਪਾਂ ਕਰਾਂਗੇ ਤਾਂ ਉਹ ਜ਼ਰੂਰ ਪੂਰੀ ਕਰਦਾ ਵੀਰੇ ਧੰਨਵਾਦ ਜੀ।